Anjum saroya ਵਾ, ਜਿਹੜਾ ਕਹਿੰਦਾ ਸੀ ਵੀ ਅਸੀਂ ਪੰਜਾਬ ਨੂੰ ਆਪਣੇ ਵਿੱਚ ਮਿਲਾ ਲੈਣਾ। ਪੰਜਾਬ ਕੋਈ ਕੀ ਗੱਲ, ਪੰਜਾਬ ਕੋਈ ਬ੍ਰੈਡ ਦਾ ਟੁਕੜਾ ਵਾ ਵੀ ਜਿਹੜਾ ਚੱਕ ਕੇ ਤੁਸੀਂ ਆਪਣੇ ਵਿੱਚ ਮਿਲਾ ਲੋਗੇ? ਇੱਕ ਗੱਲ ਧਿਆਨ ਨਾਲ ਸੁਣ, ਪੰਜਾਬ ਜਿਹੜਾ ਵਾ ਇਹ ਮਹਾਰਾਜੇ ਰਣਜੀਤ ਸਿੰਘ ਦਾ ਦੇਸ਼ ਹੈ। ਇਹ ਕੋਈ ਤੇਰਾ ਦੇਸ਼ ਨਹੀਂ ਗਾ, ਇਹ ਤੇਰੇ ਬਾਪ ਦਾ ਦੇਸ਼ ਨਹੀਂ ਗਾ। ਪੰਜਾਬ ਮਹਾਰਾਜੇ ਰਣਜੀਤ ਸਿੰਘ ਦਾ ਦੇਸ਼ ਆ, ਵੱਖਰਾ ਦੇਸ਼ ਆ, ਜਿਹਨੂੰ ਮਹਾਰਾਜੇ ਰਣਜੀਤ ਸਿੰਘ ਹੋਣਾਂ ਨੇ ਸਰ ਕੀਤਾ। ਮੁਲਤਾਨ, ਕਸੂਰ, ਇਧਰ ਕਸ਼ਮੀਰ ਤੱਕ ਮਹਾਰਾਜੇ ਰਣਜੀਤ ਸਿੰਘ ਹੋਣਾਂ ਦਾ ਰਾਜ ਰਿਹਾ ਵਾ। ਲਾਹੌਰ ਮਹਾਰਾਜੇ ਰਣਜੀਤ ਸਿੰਘ ਦੀ ਰਾਜਧਾਨੀ ਰਹੀ। ਤੇ ਤੂੰ ਉੱਥੇ ਬੈਠਾ ਆਪਣੇ ਤੂੰ ਆਪਣੇ ਡੰਗਰ ਵੱਛੇ ਜਿਹੜੇ ਨਾ ਉਹਨਾਂ ਨੂੰ ਸਾਂਭਿਆ ਕਰ, ਜਾਂ ਪਹਿਲਾਂ ਇਤਿਹਾਸ ਪੜ੍ਹ ਲਾ ਮਹਾਰਾਜੇ ਰਣਜੀਤ ਸਿੰਘ ਦਾ, ਮਹਾਰਾਣੀ ਜਿੰਦ ਕੌਰ ਦਾ, ਸਿੱਖਾਂ ਦਾ ਇਤਿਹਾਸ ਪੜ੍ਹ, ਨਵਾਬ ਕਪੂਰ ਸਿੰਘ ਹੋਣਾਂ ਦਾ, ਬਾਬਾ ਬਘੇਲ ਸਿੰਘ ਹੋਣਾਂ ਦਾ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਇਤਿਹਾਸ ਤੇ ਪੜ੍ਹ। ਤੂੰ ਉੱਥੇ ਡੰਗਰਾਂ ਮੱਝਾਂ ਗਾਵਾਂ ਦੇ ਵਿੱਚ ਬਹਿ ਕੇ ਬਕਵਾਸ ਕਰੀ ਜਾਂਦਾ। ਤੇਰੇ ਅਸਲੀ ਚਿਹਰੇ ਦਾ ਹੁਣ ਪਤਾ ਲੱਗਿਆ ਵਾ ਵੀ ਜਿੱਦਾਂ ਦੀ ਜਿਹੜੀ ਤੂੰ ਬਕਵਾਸ ਕਰਨ ਡਿਆ ਸੀ ਵੀ ਪੰਜਾਬ ਨੂੰ ਤੂੰ ਕਿੱਦਾਂ ਵਿੱਚ ਮਿਲਾ ਲਏਗਾ। ਪੰਜਾਬ ਇੱਕ ਵੱਖਰਾ ਦੇਸ਼ ਸੀਗਾ। ਉੱਨੀ ਸੌ ਸੰਤਾਲੀ ਦੇ ਵੇਲੇ ਪੰਜਾਬ ਦੇ ਨਾਲ ਜੋ ਧੋਖਾ ਹੋਇਆ ਉਹ ਸਭ ਨੂੰ ਪਤਾ ਵਾ। ਸੋ।